GBC UPDATE ਨਾਲ ਜੁੜ ਚੁੱਕੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਨਵੀਂ ਕਮੇਟੀ ਜਿਹੜੀ ਗਠਿਤ ਕੀਤੀ ਗਈ ਹੈ ਤੇ ਨਾਲ ਦੀ ਨਾਲ ਅਹੁਦੇਦਾਰੀਆਂ ਵੀ ਵੰਡੀਆਂ ਗਈਆਂ ਨੇ। ਤੇ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਸਰਦਾਰ ਜਤਿੰਦਰ ਸਿੰਘ ਲਾਲੀ ਬਾਜਵਾ ਦੇ ਗ੍ਰਹਿ ਵਿਖੇ, ਜਿਨ੍ਹਾਂ ਨੂੰ ਵਰਕਿੰਗ ਕਮੇਟੀ ਮੈਂਬਰ ਵੀ ਬਣਾਇਆ ਗਿਆ ਤੇ ਨਾਲ ਦੀ ਨਾਲ ਹੁਸ਼ਿਆਰਪੁਰ ਸ਼ਹਿਰੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਥਾਪਿਆ ਗਿਆ। ਤੇ ਗੱਲਬਾਤ ਕਰਾਂਗੇ, ਵਿਚਾਰ ਜਾਣਾਂਗੇ, ਇਹਨਾਂ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ, ਦੁਬਾਰਾ ਜ਼ਿੰਮੇਵਾਰੀ ਤੁਹਾਨੂੰ ਪ੍ਰਧਾਨਗੀ ਦੀ ਫਿਰ ਮਿਲੀ ਹੈ, ਨਾਲ ਦੀ ਨਾਲ ਵਰਕਿੰਗ ਕਮੇਟੀ ਮੈਂਬਰ ਬਣਾਇਆ ਗਿਆ। ਤੇ ਅਪੀਲ ਕੀ ਕਰਨੀ ਚਾਹੋਗੇ ਤੁਸੀਂ ਅੱਜ?
ਪਹਿਲਾਂ ਤਾਂ ਮੈਂ GBC ਦੇ ਸਾਰੀ ਤੁਹਾਡੀ ਮੈਨੇਜਮੈਂਟ ਦਾ, ਤੁਹਾਡੇ ਸਰੋਤਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਇੱਥੇ ਮੇਰੇ ਕੋਲ ਆਏ ਹੋ। ਮੈਂ ਪਹਿਲਾਂ ਤਾਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਹਾਂ, ਉਸ ਤੋਂ ਬਾਅਦ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਮੂਹ ਸੀਨੀਅਰ ਲੀਡਰਸ਼ਿਪ ਦਾ ਅਤੇ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ 'ਚ ਵਿਸ਼ਵਾਸ ਕਰਦੇ ਹੋਏ ਉਸ ਅਕਾਲ ਪੁਰਖ ਦੀ ਕਿਰਪਾ ਸਦਕਾ ਮੈਨੂੰ ਜਿੱਥੇ ਦੂਜੀ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਬਣਾਇਆ ਹੈ, ਉੱਥੇ ਵਰਕਿੰਗ ਕਮੇਟੀ ਦਾ ਮੈਂਬਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਇਆ ਹੈ। ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਜਤਿੰਦਰ ਸਿੰਘ ਲਾਲੀ ਬਾਜਵਾ ਉਹ ਨਾਮ ਹੈ ਜਿਨ੍ਹਾਂ ਨੇ ਜ਼ਮੀਨੀ ਪੱਧਰ ਤੋਂ ਲੈ ਕੇ ਕਾਫੀ ਲੰਮੇ ਸਮੇਂ ਤੋਂ ਪਾਰਟੀ ਦੀਆਂ ਗਤੀਵਿਧੀਆਂ ਲਈ ਕੰਮ ਕੀਤਾ ਤੇ ਪਾਰਟੀ ਨੂੰ ਕਾਮਯਾਬ ਬਣਾਉਣ ਵਾਸਤੇ ਪਿੰਡਾਂ ਵਿੱਚ ਵਿਚਰ ਕੇ ਲੋਕਾਂ ਨੂੰ ਲਾਮਬੰਦ ਕੀਤਾ। ਤੇ ਪ੍ਰਧਾਨ ਜੀ, ਅੱਜ ਫਿਰ ਜ਼ਿੰਮੇਵਾਰੀ ਵੱਡੀ ਮਿਲੀ ਹੈ ਤੇ ਕਿੱਦਾਂ ਲੋਕਾਂ ਨੂੰ ਲਾਮਬੰਦ ਕਰੋਗੇ ਜੀ ਫਿਰ?
ਜਿਵੇਂ ਤੁਸੀਂ ਗੱਲ ਕੀਤੀ ਹੈ, ਮੈਂ ਬਹੁਤ ਲੰਬੇ ਸਮੇਂ ਤੋਂ ਇਸ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ, ਸਾਡਾ ਪਰਿਵਾਰ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ, ਪਰ ਜਿਹੜੀ ਰਾਜਨੀਤਿਕ ਤੌਰ 'ਤੇ ਸਿੱਧੇ ਤੌਰ 'ਤੇ ਅਕਾਲੀ ਦਲ ਨਾਲ ਮੇਰੇ ਤੋਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਚੱਲੇ ਹਾਂ। ਉਦੋਂ ਤੋਂ ਲੈ ਕੇ 96 97 ਤੋਂ, ਉਦੋਂ ਤੋਂ ਲੈ ਕੇ ਅੱਜ ਤੱਕ ਜਿੱਥੇ ਕਾਫੀ ਸਮਾਂ ਯੂਥ ਅਕਾਲੀ ਦਲ 'ਚ ਕੰਮ ਕੀਤਾ, 8-9 ਸਾਲ ਯੂਥ ਅਕਾਲੀ ਦਲ ਦਾ ਮੈਂ ਪ੍ਰਧਾਨ ਹੁਸ਼ਿਆਰਪੁਰ ਦਾ ਰਿਹਾ ਅਤੇ ਉਸ ਸਮੇਂ 'ਚ ਗੜ੍ਹਸ਼ੰਕਰ ਤੋਂ ਲੈ ਕੇ ਮੁਕੇਰੀਆਂ ਤੱਕ ਸਾਰੇ ਯੂਥ ਦਾ, ਨੌਜਵਾਨਾਂ ਦੇ ਸਾਥ ਸਦਕਾ, ਬਜ਼ੁਰਗਾਂ ਦੀ ਆਸ਼ੀਰਵਾਦ ਸਦਕਾ ਅਤੇ ਜਿਹੜੇ ਟਕਸਾਲੀ ਅਕਾਲੀ ਆਗੂ, ਚਾਹੇ ਉਹ MLA ਸਾਹਿਬਾਨ ਸੀ, ਚਾਹੇ ਪਿੰਡਾਂ ਦੇ ਜਥੇਦਾਰ ਸਾਹਿਬਾਨ ਸੀ, ਚਾਹੇ ਵਰਕਰ ਸੀ, ਚਾਹੇ ਯੂਥ ਦੇ ਨੌਜਵਾਨ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਲੰਬਾ ਸਮਾਂ ਜਿਹੜਾ ਉਹ ਅਸੀਂ ਪਾਰਟੀ ਦੇ ਲਈ ਪਿੰਡ ਪਿੰਡ ਜਾ ਕੇ ਜਿਹੜਾ ਉਹ ਕੰਮ ਕੀਤਾ। ਅਤੇ ਉਸ ਦੇ ਵਿੱਚ ਕਾਫੀ ਲੰਬਾ ਸਮਾਂ, ਲਗਭਗ ਤਿੰਨ ਵਾਰੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਜਿਹੜੀ ਆ, ਜੋ ਕਿ BJP ਦੇ ਸਹਿਯੋਗ ਦੇ ਨਾਲ ਸੀਗੀ, ਉਹ ਪੰਜਾਬ 'ਚ ਰਹੀ ਹੈ ਅਤੇ ਬਹੁਤ ਵੱਡੇ ਵਿਕਾਸ ਜਿਹੜੇ ਪੰਜਾਬ ਦੇ ਹੋਏ ਆ, ਉਹ ਉਸ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਹੋਏ ਆ। ਚਾਹੇ ਇਨਫਰਾਸਟਰਕਚਰ ਦੀ ਗੱਲ ਕਰੀਏ, ਜੇ ਸੜਕਾਂ ਬਣੀਆਂ, ਜੇ ਵੱਡੇ ਵੱਡੇ ਪਲਾਂਟਸ ਜਿਹੜੇ ਲੱਗੇ ਆ, ਚਾਹੇ ਉਹ ਬਿਜਲੀ ਦੇ ਆ, ਚਾਹੇ ਹੋਰ ਫੈਕਟਰੀਜ਼ ਨੇ, ਉਸ ਸਮੇਂ ਦੇ ਵਿੱਚ ਪੰਜਾਬ 'ਚ ਲੱਗੀਆਂ। ਬਿਜਲੀ ਸਰਪਲਸ ਪੰਜਾਬ 'ਚ ਹੋਈ, ਪਿੰਡਾਂ ਦਾ ਵਿਕਾਸ ਜਿਹੜਾ ਉਸ ਸਮੇਂ 'ਚ ਹੋਇਆ ਅਤੇ ਮੋਟਰਾਂ ਦਾ ਜਿਹੜੀ ਕਿਸਾਨੀ ਦੇ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਵੱਡਾ ਕੰਮ ਜਿਹੜਾ ਉਸ ਸਮੇਂ ਦੇ ਵਿੱਚ ਉਹਨਾਂ ਨੇ ਕੀਤਾ। ਅਤੇ ਉਹ ਅੱਜ ਵੀ ਲੋਕ ਜਿਹੜੇ ਆ, ਜਦੋਂ ਉਸ ਤੋਂ ਬਾਅਦ ਦੋ ਸਰਕਾਰਾਂ ਆ ਗਈਆਂ, ਪਹਿਲਾਂ ਕਾਂਗਰਸ ਦੀ ਸਰਕਾਰ ਰਹੀ 5 ਸਾਲ ਅਤੇ ਉਸ ਤੋਂ ਬਾਅਦ ਇਹਨਾਂ ਦੇ 3, 3.5 ਸਾਲ ਹੋ ਗਏ ਨੇ। ਅਤੇ ਉਹਦੇ ਵਿੱਚ ਜੇ ਆਪਾਂ ਸਿੱਧੇ ਤੌਰ 'ਤੇ ਦੇਖੀਏ, ਕਿਉਂਕਿ ਜਿਹੜੀਆਂ ਸਰਕਾਰਾਂ ਬਣਦੀਆਂ ਉਹਨਾਂ ਨੇ ਕੰਮ ਤਾਂ ਕਰਨੇ ਹੁੰਦੇ ਆ, ਪਰ ਇਨਫਰਾਸਟਰਕਚਰ ਦੇ ਨਾਂ 'ਤੇ ਕੋਈ ਮੇਰਾ ਖਿਆਲ ਕੋਈ ਬਿਲਕੁਲ, ਕਿਉਂਕਿ ਉਹ ਤਾਂ ਚੀਜ਼ ਦਿਸਦੀ ਆ, ਚਾਹੇ ਐਜੂਕੇਸ਼ਨ ਦੀ ਗੱਲ ਆ, ਚਾਹੇ ਹੋਸਪਿਟਲਸ ਦੀ ਗੱਲ ਆ, ਉਸ ਸਮੇਂ ਦੇ ਵਿੱਚ ਬਹੁਤ ਉਹਦੇ ਵਿੱਚ ਬਹੁਤ ਵਧੀਆ ਵਧੀਆ ਸਕੂਲ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪ ਜਿਹੜੇ ਬਣਾਏ ਆ। ਐਗਰੀਕਲਚਰ ਦੀ ਜਿਹੜੀ ਜੇ ਦੇਖਿਆ ਜਾਵੇ, ਉਹਦੇ 'ਚ ਬਿਜਲੀ ਦਾ ਅਤੇ ਉਸ ਤੋਂ ਬਾਅਦ ਜਿਹੜੇ ਟਿਊਬਵੈੱਲਸ ਦੇ ਕਨੈਕਸ਼ਨ, ਹੋਰ ਬਹੁਤ ਚੀਜ਼ਾਂ ਜਿਹੜੀਆਂ ਉਹ ਪੰਜਾਬ ਦੇ ਕਿਸਾਨੀ ਦੇ ਲਈ ਉਹ ਸਦਾ ਖੜ੍ਹਦੇ ਰਹੇ ਆ ਅਤੇ ਉਹਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਜਿਹੜਾ ਉਹ ਪਾਉਂਦੇ ਰਹੇ ਹਾਂ।
ਤੇ ਪ੍ਰਧਾਨ ਜੀ, ਪਾਰਟੀ ਦੇ ਪ੍ਰਤੀ ਤੁਸੀਂ ਪੂਰੀ ਜ਼ਿੰਮੇਵਾਰੀ ਨਿਭਾਈ ਹੈ, ਪਾਰਟੀ ਨੇ ਵੀ ਪੂਰਾ ਤੁਹਾਨੂੰ ਮਾਣ ਸਤਿਕਾਰ ਦਿੱਤਾ। ਅਤੇ ਉਸ ਤੋਂ ਬਾਅਦ ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ, ਆਪਾਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਗੱਲ ਕਰੀਏ, ਤਾਂ ਕਾਫੀ ਸਮੁੱਚੀ ਲੀਡਰਸ਼ਿਪ ਸੀ, ਬਹੁਤ ਵਧੀਆ ਲੀਡਰਸ਼ਿਪ ਸੀ, ਪਰ ਕੁਝ ਆਗੂ ਜਿਹੜੇ ਨੇ ਨਾਰਾਜ਼ ਹੋ ਕੇ ਜਾਂ ਕਿਸੇ ਗੱਲੋਂ ਪਾਰਟੀ ਨੂੰ ਛੱਡ ਗਏ ਨੇ। ਅਤੇ ਕੀ ਇਰਾਦੇ ਨੇ ਅੱਗੇ, ਉਹਨਾਂ ਨੂੰ ਪਾਰਟੀ ਦੇ ਬਾਅਦ 'ਚ ਵਾਪਸ ਲਿਆਓਗੇ ਜਾਂ ਕਿਵੇਂ ਜੋੜੋਗੇ ਨਾਲ ਜੀ?
ਜਿਹੜੀ ਤੁਸੀਂ ਗੱਲ ਕਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੀ ਅਤੇ ਜੋ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਲੀਡਰਸ਼ਿਪ ਜਿਹੜੀ ਹੈ ਉਹਦੀ ਆਪਸ 'ਚ ਜਿਹੜੀ ਜਦੋਂ ਕਿ ਸਰਕਾਰ ਸੀਗੀ, ਉਹਦੇ ਵਿੱਚ ਉਹਨਾਂ ਕੋਲ ਬਹੁਤ ਵੱਡਾ ਮਾਣ ਅਤੇ ਸਤਿਕਾਰ ਸੀ। ਉਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਸਭ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਕੰਮ ਕੀਤਾ ਹੈ ਪਾਰਟੀ 'ਚ। ਕੋਈ ਵੀ ਪਾਰਟੀ ਜਿਹੜੀ ਹੈ ਉਹ ਜਦੋਂ ਜਥੇਬੰਦੀ ਵੱਡੀ ਹੁੰਦੀ ਹੈ, ਜਦੋਂ ਜਥੇਬੰਦੀ 'ਚ ਧੜੇਬੰਦੀਆਂ ਖਤਮ ਹੁੰਦੀਆਂ, ਉਦੋਂ ਹੀ ਪਾਰਟੀਆਂ ਜਿਹੜੀਆਂ ਮਜ਼ਬੂਤ ਹੋ ਸਕਦੀਆਂ। ਮੈਂ ਤਾਂ ਇਸ ਗੱਲ ਦਾ ਆ ਕਿ ਹਰੇਕ ਨੂੰ ਚਾਹੇ ਉਹ ਵੱਡਾ ਲੀਡਰ ਹੈ, ਚਾਹੇ ਉਹ MLA ਰਹਿ ਚੁੱਕਿਆ ਕੋਈ, ਚਾਹੇ ਕੋਈ ਛੋਟਾ ਹੈ, ਚਾਹੇ ਈਵਨ ਪਿੰਡ ਦਾ ਵੀ, ਜੇ ਕੋਈ ਪਿੰਡ 'ਚ ਵੀ ਕੋਈ ਧੜੇਬੰਦੀ ਹੈ, ਉਹ ਖਤਮ ਕਰਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ 100 105 ਸਾਲਾਂ ਦਾ ਇਤਿਹਾਸ ਹੈ। ਬਹੁਤ ਵੱਡੀਆਂ ਕੁਰਬਾਨੀਆਂ ਪੰਜਾਬ ਦੇ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ। ਇਹ ਬੱਚਾ ਬੱਚਾ ਪੰਜਾਬ ਦਾ ਜਾਣਦਾ ਹੈ। ਆਪਾਂ social media 'ਚ ਕਿਤੇ ਵੀ ਅੱਜ ਦੇਖ ਸਕਦੇ ਹਾਂ ਕਿ ਕਦੇ ਵੀ ਕੋਈ ਕੰਮ ਜਿਹੜਾ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਜੁਝਾਰੂ ਜਥੇਦਾਰਾਂ ਦੇ ਸਦਕਾ, ਉਹਨਾਂ ਵਰਕਰਾਂ ਦੇ ਸਦਕਾ, ਅਤੇ ਉਹੀ ਪੰਜਾਬ 'ਚ ਜਿਹੜੀਆਂ ਸਰਕਾਰਾਂ ਬਣੀਆਂ ਉਹ ਵਰਕਰਾਂ ਦੇ ਸਿਰ 'ਤੇ ਆਈਆਂ। ਅਤੇ ਕੋਈ ਵੀ ਪਾਰਟੀ ਵਰਕਰਾਂ ਦੇ ਨਾਲ, ਲੀਡਰਾਂ ਦੇ ਨਾਲ ਨਹੀਂ, ਵਰਕਰਾਂ ਦੇ ਨਾਲ ਜਿਹੜੀ ਉਹ ਮਜ਼ਬੂਤ ਹੁੰਦੀ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਕੋਈ ਘਰ ਬੈਠੇ ਨੇ, ਜਿਹੜੇ ਟਕਸਾਲੀ ਅਕਾਲੀ ਆ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਆ ਪਾਰਟੀ ਦੇ ਲਈ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦਾ ਸਤਿਕਾਰ ਕਰਕੇ, ਉਹਨਾਂ ਨੂੰ ਆਪਣੇ ਤੋਂ ਅਗਾਂਹ ਤੋਰ ਕੇ ਆਪਾਂ ਪਾਰਟੀ ਦੀ ਮਜ਼ਬੂਤੀ ਲਈ ਜੋ ਯੋਗਦਾਨ ਅਸੀਂ ਪਾ ਸਕਦੇ ਹਾਂ, ਅਸੀਂ ਪਾਵਾਂਗੇ। ਕਿਉਂਕਿ ਪਾਰਟੀਆਂ, ਮੈਂ ਫਿਰ ਕਹਿੰਦਾ ਕਿ ਸਾਰਿਆਂ ਦੇ ਨਾਲ ਮਜ਼ਬੂਤ ਹੁੰਦੀਆਂ। ਜਿਹੜੇ ਲੋਕ ਪਾਰਟੀ ਨਾਲ ਜੁੜੇ ਰਹਿੰਦੇ ਆ ਜਾਂ ਜੁੜੇ ਰਹਿਣਗੇ ਜਾਂ ਇਕੱਠੇ ਹੋਣਗੇ, ਤਾਂ ਹੀ ਪਾਰਟੀ ਜਿਹੜੀ ਆ, ਸਰਕਾਰ ਆਪਾਂ ਬਣਾ ਸਕਦੇ ਹਾਂ, ਮਜ਼ਬੂਤ ਹੋ ਸਕਦੇ ਹਾਂ।
ਜੀ ਪ੍ਰਧਾਨ ਜੀ, ਜਿੱਦਾਂ ਕਿ ਜ਼ਿੰਮੇਵਾਰੀ ਤਾਂ ਮਿਲ ਗਈ ਹੈ ਜੀ, ਅਤੇ ਆਉਣ ਵਾਲੇ ਸਮੇਂ ਥੋੜ੍ਹੇ ਸਮਾਂ ਰਹਿ ਗਿਆ, ਹੋਰ ਵਿਧਾਨ ਸਭਾ ਚੋਣਾਂ ਹੋਣਗੀਆਂ, ਅਤੇ ਕਿਵੇਂ ਦੇਖਦੇ ਹੋ ਤੁਸੀਂ, ਕੀ ਗਤੀਵਿਧੀਆਂ ਹੋਣਗੀਆਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਵੀ ਸਾਰਿਆਂ ਨੂੰ ਇਹੀ ਆਦੇਸ਼ ਦਿੱਤੇ ਨੇ, ਬੇਨਤੀ ਕੀਤੀ ਹੈ ਕਿ ਅਸੀਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਜੋ ਵਰਕਰ, ਜੋ ਵੀ ਕੋਈ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਨਾਲ ਤੋਰ ਕੇ, ਉਹਨਾਂ ਨੂੰ ਮੋਹਰੇ ਕਰਕੇ, ਉਹਨਾਂ ਦਾ ਵੱਡਿਆਂ ਦਾ ਸਤਿਕਾਰ ਕਰਕੇ ਅਤੇ ਛੋਟਿਆਂ ਨੂੰ ਪਿਆਰ ਦੇ ਨਾਲ ਅਸੀਂ ਪਾਰਟੀ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪਿਛਲੇ ਲੰਬੇ ਸਮੇਂ ਜੋ ਜਿੰਨੇ ਚਿਰ ਉਹ ਮੁੱਖ ਮੰਤਰੀ ਰਹੇ ਆ, ਜਿਹੜੇ ਪੰਜਾਬ 'ਚ ਉਹਨਾਂ ਨੇ ਵੱਡੇ ਵੱਡੇ ਕੰਮ ਕੀਤੇ ਆ, ਹਾਲਾਂਕਿ ਪੰਜਾਬੀ ਲੋਕ ਹੁਣ ਜਾਣਨ ਲੱਗ ਪਏ ਆ, ਪਰ ਉਹ ਉਸ ਚੀਜ਼ਾਂ ਨੂੰ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸਮਝਾਇਆ ਜਾਵੇ ਅਤੇ ਉਹਨਾਂ ਨੂੰ ਪਾਰਟੀ ਦੇ ਨਾਲ ਜੋੜਿਆ ਜਾਵੇ ਅਤੇ ਪਾਰਟੀ ਦੀ ਮਜ਼ਬੂਤੀ ਦੇ ਲਈ ਉਹਨਾਂ ਨੂੰ ਹੋਰ ਵੀ ਮਾਣ ਅਤੇ ਸਤਿਕਾਰ ਜਿਹੜਾ ਉਹ ਦੇ ਕੇ ਪਾਰਟੀ ਨੂੰ ਹੋਰ ਅਸੀਂ ਮਜ਼ਬੂਤ ਕਰੀਏ।
ਕੋਈ ਸੁਨੇਹਾ ਦੇਣਾ ਚਾਹੋਗੇ ਹੁਸ਼ਿਆਰਪੁਰ ਵਾਸੀਆਂ ਨੂੰ ਜੀ?
ਮੈਂ ਸੁਨੇਹੇ ਦੀ ਤਾਂ ਗੱਲ ਇਹ ਆ ਕਿ ਖਾਸ ਕਰ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣ ਦੇ ਲਈ, ਉਹਦੇ ਲਈ ਆਪਣਾ ਵੱਡਾ ਯੋਗਦਾਨ ਮੂਹਰੇ ਹੋ ਕੇ ਉਹ ਨੌਜਵਾਨ ਕਰਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਸ਼੍ਰੋਮਣੀ ਅਕਾਲੀ ਦਲ ਅਤੇ ਪੰਜਾਬ ਦੇ ਹਿੱਤ ਜਾਣਨ ਵਾਲੀ ਖੇਤਰੀ ਪਾਰਟੀ ਜਿਹੜੀ ਹੈ, ਜਿਹਦਾ 105 ਸਾਲਾਂ ਦਾ ਇਤਿਹਾਸ ਹੈ, ਉਹਨੂੰ ਕਾਮਯਾਬ ਕਰਨ ਦੇ ਲਈ ਸਾਰੇ ਆਪਣਾ ਯੋਗਦਾਨ ਪਾਉਣ, ਨਸ਼ਿਆਂ ਤੋਂ ਦੂਰ ਰਹਿਣ ਨੌਜਵਾਨ, ਅਤੇ ਜਿਹੜੀਆਂ ਕੋਸ਼ਿਸ਼ਾਂ ਇਹੀ ਹੋਣ ਕਿ ਨਸ਼ੇ ਜਿਹੜੇ ਆ ਉਸ ਨੂੰ ਪੰਜਾਬ 'ਚੋਂ ਖਤਮ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ 'ਚ ਜਿਹੜਾ ਨੌਜਵਾਨ ਹੈ ਉਹ ਚੰਗੀ ਐਜੂਕੇਸ਼ਨ ਲੈ ਕੇ ਮਿਹਨਤ ਕਰਕੇ ਪਾਰਟੀ ਨੂੰ ਜਿੱਥੇ ਮਜ਼ਬੂਤ ਕਰੇ, ਉੱਥੇ ਪੰਜਾਬ ਨੂੰ ਅੱਗੇ ਲਿਆਉਣ ਲਈ, ਆਪਣੇ ਪਰਿਵਾਰਾਂ ਨੂੰ ਅੱਗੇ ਲਿਆਉਣ ਲਈ ਆਪਣਾ ਯੋਗਦਾਨ ਪਾਵੇ।
ਨੌਜਵਾਨਾਂ ਦੀ ਗੱਲ ਕੀਤੀ ਹੈ, ਜੇ ਯੂਥ ਦੀ ਗੱਲ ਕਰੀਏ, ਯੂਥ ਵਿੰਗ ਦਾ ਕਦੋਂ ਪੁਨਰਗਠਨ ਹੋਏਗਾ, ਦੁਬਾਰਾ ਸਿਰਜਿਆ ਜਾਏਗਾ ਢਾਂਚਾ ਜੀ?
ਉਹ ਤੁਸੀਂ ਜਿਵੇਂ ਜਾਣਦੇ ਹੋ ਕਿ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਅਤੇ SOI ਦਾ ਪ੍ਰਧਾਨ ਸਾਹਿਬ ਆ ਝਿੰਜਰ ਹੋਣੀ ਅਤੇ ਢਿੱਲੋਂ, ਉਹਨਾਂ ਦੋਨਾਂ ਨੂੰ ਬਣਾ ਦਿੱਤਾ ਗਿਆ। ਉਹ ਜਲਦੀ ਮੇਰਾ ਖਿਆਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਹੈ ਕਿ ਜਲਦੀ ਜਿਹੜੀ ਆ ਜਥੇਬੰਦੀ ਸਾਰੇ ਪੰਜਾਬ ਦੀ, ਸਾਰੇ ਡਿਸਟ੍ਰਿਕਟਸ ਦੀ ਉਹ ਬਣਾਉਣੀ, ਕਿਉਂਕਿ ਨੌਜਵਾਨ ਹੀ ਹਰੇਕ ਪਾਰਟੀ ਦਾ, ਹਰੇਕ ਸਮਾਜ ਦਾ ਜਿਹੜੇ ਉਹ ਰੀੜ੍ਹ ਦੀ ਹੱਡੀ ਹੁੰਦੀ ਹੈ। ਉਹਨਾਂ ਦੇ ਨਾਲ ਹੀ ਪਾਰਟੀਆਂ ਜਿਹੜੀਆਂ ਉਹ ਮਜ਼ਬੂਤ ਹੁੰਦੀਆਂ। ਜਿੱਦਾਂ ਤੁਸੀਂ ਵੀ ਜਾਣਦੇ ਆ, ਆਪਾਂ ਵੀ ਸਾਰੇ ਜਾਣੇ ਇੱਥੇ ਕੰਮ ਕਰਦੇ ਨੇ, ਯੂਥ ਅਕਾਲੀ ਦਲ 'ਚ ਬਹੁਤ ਵੱਡਾ ਯੋਗਦਾਨ ਜਿਹੜਾ ਨੌਜਵਾਨਾਂ ਦਾ ਹੁੰਦਾ।
ਸੋ ਇਹ ਸਨ ਸਰਦਾਰ ਜਤਿੰਦਰ ਸਿੰਘ ਲਾਲੀ ਬਾਜਵਾ ਜੀ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪ੍ਰਧਾਨ ਦਾ ਅਹੁਦਾ ਥਾਪਿਆ ਗਿਆ ਹੁਸ਼ਿਆਰਪੁਰ ਸ਼ਹਿਰੀ ਦਾ, ਤੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਨਾਰਾਜ਼ ਹੋ ਚੁੱਕੇ ਜਿਹੜੇ ਆਗੂ ਨੇ ਤੇ ਪਿੰਡ ਪਿੰਡ ਪੱਧਰ 'ਤੇ ਜਾ ਕੇ ਸਾਰੇ ਲੋਕਾਂ ਨੂੰ ਪਾਰਟੀ ਦੇ ਨਾਲ ਜੋੜਿਆ ਜਾਵੇਗਾ ਤੇ ਪਾਰਟੀ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਨ ਦਾ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਵੇਗਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਦੁਬਾਰਾ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਪਾਰਟੀ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਬਣਾਈ ਜਾ ਸਕੇ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਰਣਵੀਰ ਸਿੰਘ ਚੀਮਾ, GBC UPDATE, Hoshiarpur.